ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਦਰਦ ਹੋਣਾ ਚਾਹੀਦਾ ਹੈ ਕਿਸਾਨ ਦੇ ਪ੍ਰਤੀ। ਆ ਦਰਦ ਹੈ। ਮੈਂ ਕਿਹਾ ਸਾਡੀ ਲਾਸ਼ ਉੱਤੋਂ ਦੀ ਹੋਣਾ ਜਾਂ ਗੁਜ਼ਰਨਾ ਪਏਗਾ ਜੇ ਜ਼ਮੀਨ ਅਕਵਾਇਰ ਕਰਨੀ ਹੈ।
ਤਾਂ ਕੋਈ ਜ਼ਮੀਨ ਅਕਵਾਇਰ ਨਹੀਂ ਕਰਨ ਦਿੱਤੀ ਜਾਏਗੀ, ਕੋਈ ਚਾਹੇ ਕੋਈ ਵੀ ਕੋਸ਼ਿਸ਼ ਹੋ,
ਬਿਨਾਂ ਮਰਜ਼ੀ ਤੋਂ ਕਿਸਾਨ ਦੀ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ।
ਕਾਂਗਰਸ ਡਟ ਕੇ ਖੜੇਗੀ।
ਕਾਂਗਰਸ ਨਹੀਂ, Raja Warring, Congress, ਦਿੱਲੀ ਸਭ ਲੋਕ ਡਟਣਗੇ। ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਪੁੱਤ ਹੈ, ਉਹ ਹਰ ਵਿਅਕਤੀ ਡਟੇਗਾ।
ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਏਗੀ, ਜਿੰਦੀ ਮਰਜ਼ੀ ਹੋਏਗੀ ਉਹਨੂੰ ਹੀ ਸਰ- ਜਿਹੜੀ ਹੈ ਜ਼ਮੀਨ ਉਹਨਾਂ ਕੋਲ ਲਈ ਜਾਏਗੀ। ਅਗਰ ਕੋਈ ਕਿਸਾਨ ਨਹੀਂ ਦੇਣਾ ਚਾਹੁੰਦਾ ਤੇ ਉਹਦੀ ਜ਼ਮੀਨ ਧੱਕੇ ਨਾਲ ਨਹੀਂ ਲਿੱਤੀ ਜਾਏਗੀ।
ਚੰਗੀ ਗੱਲ ਹੈ ਜੇ ਨਹੀਂ ਲੈਣਗੇ ਤਾਂ। ਨਾਲੇ ਇਹ ਵੀ ਦੱਸਣ, ਜੇ ਮੰਨ ਲਓ ਤੁਸੀਂ ਜਿੱਥੇ ਪਲਾਟ ਕੱਟਣਗੇ ਉੱਥੇ ਉਹਦੀ ਜ਼ਮੀਨ ਆ ਗਈ, ਫਿਰ ਤੁਸੀਂ ਧੱਕੇ ਨਾਲ ਲਓਗੇ? ਮੰਨ ਲਾ ਚਾਰ ਏਕੜ ਮੇਰੀ ਜ਼ਮੀਨ ਹੈ, ਮੈਂ ਨਹੀਂ ਦੇਣਾ ਚਾਹੁੰਦਾ, ਇਹਦੇ ਤੇ ਕਲੈਰਿਟੀ ਲੈ ਕੇ ਆਵੇ, ਉਹਦੇ ਤੋਂ ਜ਼ਬਰਦਸਤੀ ਲੈ ਲਓਗੇ? ਮੰਨ ਲਓ ਮੇਰੇ ਨਾਲ ਵਾਲਿਆਂ ਨੇ ਪੰਜ ਏਕੜ ਦੇਤੀ, ਮੈਂ ਪੰਜ ਏਕੜ ਨਹੀਂ ਦੇਣਾ ਚਾਹੁੰਦਾ, ਉੱਥੇ ਤੁਸੀਂ ਤੀਹ ਏਕੜ ਇਕੱਠੇ ਕਰ ਲਏ, ਫਿਰ ਕੀ ਕਰੋਗੇ?
ਤਾਂ ਤੁਸੀਂ ਬੀਜੇਪੀ ਦੇ ਉੱਤੇ ਵੀ ਐਲੀਗੇਸ਼ਨ ਲਾ ਰਹੇ ਹੋ ਕਿ ਮੋਦੀ ਸਰਕਾਰ ਐਮਐਸਪੀ ਨਹੀਂ ਦੇਣਾ ਚਾਹੁੰਦੀ, ਉਹਨਾਂ ਦੀ ਸਕੀਮ ਨੂੰ ਹੀ ਜਿਹੜਾ ਵਾ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬੀਜੇਪੀ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ।
ਹੰਡਰਡ ਪਰਸੈਂਟ ਮੁੱਖ ਮੰਤਰੀ ਮੋਦੀ ਨਾਲ ਰਲਿਆ ਹੋਇਆ ਹੈ, because BJP ਇੱਥੇ ਦਾ ਵਿਰੋਧ ਕਰਦੀ ਹੈ। ਸਾਡਾ ਧਰਨਾ ਚੁਕਾਇਆ, ਸਾਨੂੰ ਐਮਐਸਪੀ ਦੀ ਗਰੰਟੀ ਨਹੀਂ ਦੇ ਰਹੀ, ਕੁੱਟਿਆ ਕਿਸਾਨ, ਮਾਰਿਆ ਕਿਸਾਨ, ਦਿੱਲੀ ਨਹੀਂ ਜਾਣ ਦਿੰਦੇ ਕਿਸਾਨ ਨੂੰ। ਉਹਨਾਂ ਨੇ ਉਹਨਾਂ ਦੇ ਉਹਨਾਂ ਨੇ ਭਗਵੰਤ ਮਾਨ ਜੀ ਦੇ ਮੋਢੇ ਤੇ ਰੱਖ ਕੇ ਚਲਾਈ। ਕਿਸਾਨਾਂ ਨੂੰ ਰਾਤ ਨੂੰ ਵਾਲਾਂ ਤੋਂ ਫੜ ਫੜ ਕੇ ਘੜੀਸ ਕੇ ਲਿਆਂਦਾ। ਕੀ ਮੰਗ ਰਹੇ ਸੀ ਪੰਜਾਬ ਦੇ ਕਿਸਾਨ?
ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਜ ਕਾਂਗਰਸ ਦੇ ਵੱਲੋਂ ਵੱਡਾ ਧਰਨਾ ਪ੍ਰਦਰਸ਼ਨ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ ਹੈ। ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ Raja Warring ਸਾਡੇ ਨਾਲ ਨੇ। ਸਰ, ਲਗਾਤਾਰ ਵਿਰੋਧ ਹੁੰਦਾ ਨਜ਼ਰ ਆ ਰਿਹਾ ਸੀ ਲੈਂਡ ਪੂਲਿੰਗ ਸਕੀਮ ਦਾ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਰੂਪਰੇਖਾ ਰਹੇਗੀ ਅੱਜ?
ਦੇਖੋ, ਗੱਲ ਇਹ ਹੈ, ਇਹ ਜਿਹੜੀ ਜ਼ਮੀਨ ਅਕਵਾਇਰ ਕਰ ਰਹੇ ਆ, ਬਿਨਾਂ ਡਿਮਾਂਡ ਤੋਂ ਇਹ ਅਕਵਾਇਰ ਕਰ ਰਹੇ ਆ। ਪਹਿਲਾਂ ਹੀ ਲੁਧਿਆਣਾ ਤਾਂ ਬਹੁਤ ਸਾਰੇ ਖੇਤ ਖਰਾਬ ਹੋ ਗਏ, ਕੱਟਿਆ ਪਿਆ ਕੋਲੋਨਾਈਜ਼ਰ ਨੇ, ਉੱਥੇ ਹੀ ਹਜੇ ਤੱਕ ਪੰਦਰਾਂ ਪੰਦਰਾਂ ਸਾਲ ਦੀ ਰਿਹਾਇਸ਼ ਨਹੀਂ ਹੋਈ। ਇਹ ਖੇਤੀ ਪ੍ਰਧਾਨ ਸੂਬਾ ਹੈ। ਅਗਰ ਖੇਤੀ ਪ੍ਰਧਾਨ ਸੂਬੇ ਦੀ ਹੋਂਦ ਹੀ ਨਾ ਰਹੀ ਇਸੇ ਤਰ੍ਹਾਂ, ਤੁਸੀਂ ਮੈਂ ਚੰਡੀਗੜ੍ਹੋਂ ਚੱਲਦਾ ਤੇ ਫਾਜ਼ਿਲਕਾ ਤੱਕ ਸੜਕਾਂ ਦੇ ਉੱਤੇ ਕੰਕਰੀਟ ਜੰਗਲ ਬਣਦਾ ਜਾ ਰਿਹਾ, ਤਾਂ ਸਾਡੀ ਇਕਨੋਮੀ ਤੇ ਬੜਾ ਅਸਰ ਪੈਣ ਵਾਲਾ ਹੈ, ਕਿਉਂਕਿ ਅੱਸੀ ਹਜ਼ਾਰ ਕਰੋੜ ਰੁਪਈਆ ਸਾਨੂੰ ਐਮਐਸਪੀ ਦਾ ਝੋਨੇ ਤੇ ਕਣਕ ਤੋਂ ਆਉਂਦਾ। ਉਹ ਜਦੋਂ ਆ ਜਾਂਦਾ ਤੇ ਫਿਰ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ। ਹਰ ਵਰਗ ਨੂੰ ਉੱਥੋਂ, ਚਾਹੇ ਉਹ ਹਲਵਾਈ ਦੀ ਦੁਕਾਨ ਹੈ, ਚਾਹੇ ਉਹ ਕੋਈ ਸਾਊਂਡ ਸਿਸਟਮ ਵਾਲਾ ਹੈ, ਚਾਹੇ ਉਹ ਪੈਲੇਸ ਵਾਲਾ ਹੈ, ਚਾਹੇ ਉਹ ਕੱਪੜੇ ਵਾਲਾ ਹੈ, ਚਾਹੇ ਉਹ ਸੁਰਖੀ ਬਿੰਦੀ ਵਾਲਾ ਹੈ, ਉਹਦੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ। ਜੇ ਖੇਤੀ ਪ੍ਰਧਾਨ ਸੂਬਾ ਹੀ ਨਹੀਂ ਰਿਹਾ, ਇਹ ਤਾਂ ਮੋਦੀ ਚਾਹੁੰਦਾ ਵੀ ਖੇਤੀ ਪ੍ਰਧਾਨ ਸੂਬਾ ਨਾ ਰਵੇ, ਸਾਨੂੰ ਐਮਐਸਪੀ ਦੇਣੀ ਨਾ ਪਵੇ, ਉਹ ਅੱਸੀ ਹਜ਼ਾਰ ਕਰੋੜ ਰੁਪਇਆ ਸਾਨੂੰ ਦੇਣਾ ਨਾ ਪਵੇ, ਇਹੀ ਤਾਂ ਐਮਐਸਪੀ ਤੋੜਨਾ ਚਾਹੁੰਦਾ। ਸਾਡੀ ਹੋਂਦ ਖੇਤੀ ਪ੍ਰਧਾਨ ਸੂਬੇ ਨਾਲ ਉਲਟਾ ਬੈਨ ਲਾਉਣਾ ਚਾਹੀਦਾ ਵੀ ਇਦੋਂ ਵੱਧ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ। ਡਿਮਾਂਡ ਕਿਸੇ ਨਹੀਂ ਤੁਸੀਂ ਅਕਵਾਇਰ ਕਰਨੀ। ਤੁਸੀਂ ਕਹਿ ਰਹੇ ਹੋ ਇੱਕ ਏਕੜ ਦੇ ਪਲਾਟ ਮਗਰ ਹਜ਼ਾਰ ਗਜ ਅਸੀਂ ਦੇਵਾਂਗੇ, ਰਿਹਾਇਸ਼ੀ ਪਲਾਟ ਤੇ ਦੋ ਸੌ ਗਜ ਕਮਰਸ਼ੀਅਲ। ਚੰਗੀ ਜ਼ਮੀਨ ਜੇ ਜੱਟ ਦੀ ਸੜਕ ਤੇ ਆਈ ਹੈ ਉਹ ਤਾਂ ਰੱਖ ਲੈਣਗੇ, ਰਿਹਾਇਸ਼ੀ ਪਲਾਟ ਦੇਣਗੇ ਉਹ ਅਖੀਰ ਤੇ ਚੱਕ ਪਿੰਡ ਦੇ ਕੋਨੇ 'ਚ, ਉੱਥੇ ਦੇਣਗੇ ਕਮਰਸ਼ੀਅਲ, ਇੱਥੇ ਵੇਚਣਗੇ ਜ਼ਿਆਦੇ ਭਾਅ ਨਾਲ। ਸੋ ਉਹਨਾਂ ਦਾ ਲੱਗਿਆ ਕੁਛ ਨਹੀਂ।
ਫਿਰ ਫਿਰ ਨੌਂ ਏਕੜ ਵਾਲੇ ਨੂੰ ਇਹਨਾਂ ਨੇ ਤਿੰਨ ਏਕੜ ਦੇਣੀ, ਤਿੰਨ ਏਕੜ ਦੇਣੀ ਹੈ।
ਪਰ ਸਰਕਾਰ ਤਾਂ ਕਹਿ
ਸੋ ਮੇਰੇ ਕਹਿਣ ਦਾ ਮਤਲਬ, ਜਿਹਦੇ ਕੋਲ ਪੰਜਾਹ ਏਕੜ ਜ਼ਮੀਨ ਜੇ ਉਹਦੀ ਐਕਵਾਇਰ ਹੁੰਦੀ ਹੈ, ਪੰਜਾਹ ਏਕੜ ਕਿਹਦੇ ਕੋਲੇ ਹੈ? ਕੇਵਲ ਵਪਾਰੀਆਂ ਕੋਲੇ ਇੰਨੀ ਮਹਿੰਗੀ ਜ਼ਮੀਨ ਹੈ। ਜੇ ਪੰਜਾਹ ਏਕੜ ਐਕਵਾਇਰ ਹੋ ਗਈ ਤਾਂ ਉਹਨੂੰ ਤੀਹ ਏਕੜ ਦੇਣੀ ਹੈ ਇਕੱਠੀ ਕਰਕੇ ਇੱਕ ਥਾਂ ਤੇ। ਤੀਹ ਤੀਹ ਏਕੜ ਤੇ ਫਿਰ ਸਾਰੀ ਡਿਵੈਲਪਮੈਂਟ ਕਰਕੇ ਦੇਣੀ ਹੈ, ਉਹਦੀਆਂ ਸੜਕਾਂ, ਉਹਦਾ ਸੀਵਰੇਜ, ਲਾਈਟਾਂ, ਕਰੋੜ ਰੁਪਇਆ ਖਰਚਾ ਆਉਂਦਾ ਹੈ। ਉਹ ਤੀਹ ਕਰੋੜ ਰੁਪਇਆ ਸਰਕਾਰ ਭਰੇਗੀ ਵਪਾਰੀ ਦਾ ਤੇ ਅੰਡਰ ਦਾ ਟੇਬਲ ਉਹਦੇ ਤੋਂ ਪੈਸੇ ਲਏਗੀ।
ਪਰ ਸਰਕਾਰ ਤਾਂ ਕਹਿੰਦੀ ਹੈ ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਏਗੀ, ਜਿੰਦੀ ਮਰਜ਼ੀ ਹੋਏਗੀ ਉਹਨੂੰ ਹੀ ਸਰ- ਜਿਹੜੀ ਹੈ ਜ਼ਮੀਨ ਉਹਨਾਂ ਕੋਲ ਲਈ ਜਾਏਗੀ। ਅਗਰ ਕੋਈ ਕਿਸਾਨ ਨਹੀਂ ਦੇਣਾ ਚਾਹੁੰਦਾ ਤੇ ਉਹਦੀ ਜ਼ਮੀਨ ਧੱਕੇ ਨਾਲ ਨਹੀਂ ਲਿੱਤੀ ਜਾਏਗੀ।
ਚੰਗੀ ਗੱਲ ਹੈ ਜੇ ਨਹੀਂ ਲੈਣਗੇ ਤਾਂ। ਨਾਲੇ ਇਹ ਵੀ ਦੱਸਣ, ਜੇ ਮੰਨ ਲਓ ਤੁਸੀਂ ਜਿੱਥੇ ਪਲਾਟ ਕੱਟਣਗੇ ਉੱਥੇ ਉਹਦੀ ਜ਼ਮੀਨ ਆ ਗਈ, ਫਿਰ ਤੁਸੀਂ ਧੱਕੇ ਨਾਲ ਲਓਗੇ? ਮੰਨ ਲਾ ਚਾਰ ਏਕੜ ਮੇਰੀ ਜ਼ਮੀਨ ਹੈ, ਮੈਂ ਨਹੀਂ ਦੇਣਾ ਚਾਹੁੰਦਾ, ਇਹਦੇ ਤੇ ਕਲੈਰਿਟੀ ਲੈ ਕੇ ਆਵੇ, ਉਹਦੇ ਤੋਂ ਜ਼ਬਰਦਸਤੀ ਲੈ ਲਓਗੇ? ਮੰਨ ਲਓ ਮੇਰੇ ਨਾਲ ਵਾਲਿਆਂ ਨੇ ਪੰਜ ਏਕੜ ਦੇਤੀ, ਮੈਂ ਪੰਜ ਏਕੜ ਨਹੀਂ ਦੇਣਾ ਚਾਹੁੰਦਾ, ਉੱਥੇ ਤੁਸੀਂ ਤੀਹ ਏਕੜ ਇਕੱਠੇ ਕਰ ਲਏ, ਫਿਰ ਕੀ ਕਰੋਗੇ?
ਤਾਂ ਤੁਸੀਂ ਬੀਜੇਪੀ ਦੇ ਉੱਤੇ ਵੀ ਐਲੀਗੇਸ਼ਨ ਲਾ ਰਹੇ ਹੋ ਕਿ ਮੋਦੀ ਸਰਕਾਰ ਐਮਐਸਪੀ ਨਹੀਂ ਦੇਣਾ ਚਾਹੁੰਦੀ, ਉਹਨਾਂ ਦੀ ਸਕੀਮ ਨੂੰ ਹੀ ਜਿਹੜਾ ਵਾ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬੀਜੇਪੀ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ।
ਹੰਡਰਡ ਪਰਸੈਂਟ ਮੁੱਖ ਮੰਤਰੀ ਮੋਦੀ ਨਾਲ ਰਲਿਆ ਹੋਇਆ ਹੈ, because B J P ਇੱਥੇ ਦਾ ਵਿਰੋਧ ਕਰਦੀ ਹੈ। ਸਾਡਾ ਧਰਨਾ ਚੁਕਾਇਆ, ਸਾਨੂੰ ਐਮਐਸਪੀ ਦੀ ਗਰੰਟੀ ਨਹੀਂ ਦੇ ਰਹੀ, ਕੁੱਟਿਆ ਕਿਸਾਨ, ਮਾਰਿਆ ਕਿਸਾਨ, ਦਿੱਲੀ ਨਹੀਂ ਜਾਣ ਦਿੰਦੇ ਕਿਸਾਨ ਨੂੰ। ਉਹਨਾਂ ਨੇ ਉਹਨਾਂ ਦੇ ਉਹਨਾਂ ਨੇ ਭਗਵੰਤ ਮਾਨ ਜੀ ਦੇ ਮੋਢੇ ਤੇ ਰੱਖ ਕੇ ਚਲਾਈ। ਕਿਸਾਨਾਂ ਨੂੰ ਰਾਤ ਨੂੰ ਵਾਲਾਂ ਤੋਂ ਫੜ ਫੜ ਕੇ ਘੜੀਸ ਕੇ ਲਿਆਂਦਾ। ਕੀ ਮੰਗ ਰਹੇ ਸੀ ਪੰਜਾਬ ਦੇ ਕਿਸਾਨ?
ਤੁਸੀਂ ਮੁੱਖ ਮੰਤਰੀ ਦੇ ਐਲੀਗੇਸ਼ਨ ਲਾ ਰਹੇ ਹੋ ਕਿ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਖੋਹੀ ਜਾ ਰਹੀ ਹੈ। ਮੁੱਖ ਮੰਤਰੀ ਹਮੇਸ਼ਾ ਕਹਿੰਦੇ ਨੇ ਕਿ ਉਹ ਕਿਸਾਨ ਦੇ ਪੁੱਤ ਨੇ, ਕਿਸਾਨ ਖੇਤੀ ਕਰਦੇ ਰਹੇ ਆ। ਵਿਰੋਧੀਆਂ ਨੂੰ ਕਹਿੰਦੇ ਰਹੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਕਿਸਾਨਾਂ ਦੇ ਸੰਦ ਕੀ ਹੁੰਦੇ ਆ, ਉਹ ਇੱਕ ਇੱਕ ਸੰਦ ਆਪ ਚਲਾਉਂਦੇ ਰਹੇ ਆ।
ਬਿਲਕੁਲ ਯਾਰ, ਕੋਈ ਸੰਦ ਚਲਾਉਣ ਨਾਲ ਕਿਸਾਨ ਕਿਸਾਨ ਦਾ ਦਰਦ ਹੋਣਾ ਚਾਹੀਦਾ। ਮੈਂ ਭਾਵੇਂ ਟਰੈਕਟਰ ਚਲਾਵਾਂ ਨਾ ਚਲਾਵਾਂ, ਲੇਕਿਨ ਮੈਂ ਕਿਸਾਨ ਦੇ ਦਰਦ ਹੋਣਾ ਚਾਹੀਦਾ। ਮੈਂ ਮਨ ਨੂੰ ਇਹ ਠਾਣ ਰਿਹਾ, ਮੈਂ ਟਰੈਕਟਰ ਨਹੀਂ ਚਲਾਉਂਦਾ, ਮੈਂ ਖੇਤੀ ਆਪ ਬੀਜਦਾ ਨਹੀਂ, ਠੇਕੇ ਦੇ ਦਿੰਦਾ, ਲੇਕਿਨ ਇਹਦਾ ਮਤਲਬ ਮੈਂ ਕਿਸਾਨ ਦਾ ਪੁੱਤ ਨਹੀਂ ਹੈ? ਜਿਹੜਾ ਟਰੈਕਟਰ ਚਲਾਉਂਦਾ ਉਹੀ ਹੈ। ਹੋ ਸਕਦਾ ਟਰੈਕਟਰ ਚਲਾਉਂਦਾ ਕਹਿੰਦਾ ਹੋਵੇ ਮੈਂ ਜ਼ਮੀਨ ਕਿਸ ਨੂੰ ਦੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਦਰਦ ਹੋਣਾ ਚਾਹੀਦਾ ਹੈ ਕਿਸਾਨ ਦੇ ਪ੍ਰਤੀ। ਆ ਦਰਦ ਹੈ। ਮੈਂ ਕਿਹਾ ਸਾਡੀ ਲਾਸ਼ ਉੱਤੋਂ ਦੀ ਹੋਣਾ ਜਾਂ ਗੁਜ਼ਰਨਾ ਪਏਗਾ ਜੇ ਜ਼ਮੀਨ ਅਕਵਾਇਰ ਕਰਨੀ ਹੈ।
ਤਾਂ ਕੋਈ ਜ਼ਮੀਨ ਅਕਵਾਇਰ ਨਹੀਂ ਕਰਨ ਦਿੱਤੀ ਜਾਏਗੀ, ਕੋਈ ਚਾਹੇ ਕੋਈ ਵੀ ਕੋਸ਼ਿਸ਼ ਹੋ,
ਬਿਨਾਂ ਮਰਜ਼ੀ ਤੋਂ ਕਿਸਾਨ ਦੀ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ।
ਕਾਂਗਰਸ ਡਟ ਕੇ ਖੜੇਗੀ।
ਕਾਂਗਰਸ ਨਹੀਂ, Raja Warring, Congress, ਦਿੱਲੀ ਸਭ ਲੋਕ ਡਟਣਗੇ। ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਪੁੱਤ ਹੈ, ਉਹ ਹਰ ਵਿਅਕਤੀ ਡਟੇਗਾ।
ਜੀ ਬਿਲਕੁਲ, ਇਹ ਸੀਗੇ Raja Warring ਜਿਹੜੇ ਧਰਨੇ ਪ੍ਰਦਰਸ਼ਨ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਨਹੀਂ ਐਕਵਾਇਰ ਕਰਨ ਦਿੱਤੀ ਜਾਏਗੀ, ਜੇ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ Raja Warring ਦੀ ਲਾਸ਼ ਦੇ ਉੱਤੋਂ ਦੀ ਨਿਕਲਣਾ ਪਏਗਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।